ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਆ ਜੀ ਜਿਹੜਾ ਇਹ ਪਾਣੀ ਦਾ ਵਹਾਅ ਕਿੰਨਾ ਤੇਜ਼ ਜਿਹੜਾ ਆ ਰਿਹਾ ਜੀ। ਇਹ ਪਾਣੀ ਬਿਲਕੁਲ ਹਰੀਕੇ ਹੈੱਡ ਨਵਾਂ ਪੁਲ ਬਣਿਆ ਜੀ, ਉਹਦੇ ਬਿਲਕੁਲ ਸਾਹਮਣੇ ਆ ਜੀ। ਤੇ ਵੇਖੋ ਪਾਣੀ ਦੀ ਸਪੀਡ, ਜਿਹੜੇ ਕਰੇਟ ਲਾਏ ਸੀ ਨਾ ਵੀਰਾਂ ਵੱਲੋਂ, ਵੇਖੋ ਕਰੇਟਾਂ ਦੇ ਉੱਤੇ ਬਾਈ ਜੀ ਪਾਣੀ ਜਿਹੜਾ ਕਿਵੇਂ ਚੜ੍ਹਦਾ ਜਾ ਰਿਹਾ ਤੇ ਸਪੀਡ ਬਹੁਤ ਜ਼ਿਆਦਾ ਜੀ। ਵੇਖੋ ਪਾਣੀ ਦੀ ਸਪੀਡ ਦਾ ਖੜਾਕ, ਵੇਖੋ ਪਾਣੀ ਦਾ।
ਆ ਜਾ ਤੂੰ ਵੀ।
ਬਾਬਾ ਜੀ। ਵਧੀਆ ਬਾਬਾ ਜੀ, ਵਧੀਆ। ਤੇ ਵੀਰ ਵੇਖ, ਪਾਣੀ ਬਹੁਤ ਆ, ਪਾਣੀ ਦਾ।
ਬਹੁਤ ਜ਼ਿਆਦਾ ਪਾਣੀ ਆ।
ਆ ਜਾ ਤੂੰ ਵੀ ਜਾ।
ਬਹੁਤ ਸਪੀਡ ਵਧ ਰਹੀ ਆ। ਤੇ ਨਾ ਪਾਣੀ ਵੇਖੋ ਕਿੰਨਾ ਮਰੜਾ, 40 ਫੁੱਟ ਜਿਹੜਾ ਮਰੜਾ ਢਹਿ ਗਿਆ। ਔਰ ਜੋਧਿਆ,
ਹੋਰ ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਬਾਬਿਓ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਸੰਗਤਾਂ ਨੂੰ ਅਪੀਲ ਕਰੋ।
ਕੱਲ੍ਹ ਅਸੀਂ ਇੱਥੇ ਕੱਲ੍ਹ ਕਮ ਸੇ ਕਮ 40-50 ਕਰੇਟ ਬੰਨ੍ਹ ਕੇ ਗਏ ਹਾਂ। ਸਵੇਰੇ ਆ ਕੇ ਵੇਖਿਆ, ਰੋੜ੍ਹ ਕੇ ਲੈ ਗਿਆ ਸਾਰੇ ਕਰੇਟ। ਪਾਣੀ ਬਹੁਤ ਜ਼ਿਆਦਾ ਵਧ ਗਿਆ ਵਾ। ਕੱਲ੍ਹ ਸ਼ਾਮ ਦੀ, ਅੱਜ ਬਹੁਤ ਜ਼ਿਆਦਾ ਵਧਿਆ ਪਾਣੀ। ਪਰ ਹੁਣ ਸਾਡੇ ਕਰੇਟ ਆਉਂਦੇ, ਅਸੀਂ ਫੇਰ ਬੰਨ੍ਹਾਂਗੇ, ਡੱਕਾਂਗੇ, ਪਰ ਅੱਜ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਤੇਜ਼ ਆ ਜੀ।
ਤੇ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਵੱਧ ਤੋਂ ਵੱਧ ਇੱਥੇ ਪਹੁੰਚਣ, ਜਦੋਂ ਸਾਰੇ ਪਿੰਡ ਡੁੱਬ ਗਏ ਉਦੋਂ ਬਾਂਹ ਫੜਨ ਦੇ ਨਹੀਂ ਕੋਈ ਫਾਇਦਾ।
ਬਿਲਕੁਲ ਜੀ।
ਹੁਣ ਜੇ ਬਾਂਹ ਫੜ ਲਈਏ ਉਹਦੇ ਨਾਲ ਦੀ ਰੀਸ ਨਹੀਂ ਜੇ। ਆਜੋ ਮਿੰਟੋ ਮਿੰਟ ਪੂਰੇ ਪਾਰੇ ਲਾਈਏ, ਤੋੜ ਨਹੀਂ ਹੁੰਦਾ ਇੱਥੇ, ਇੰਨੇ ਕੋਈ ਭਾਰ ਨਹੀਂ ਪੈਂਦਾ ਇੱਥੇ, ਬਹੁਤ ਸੰਗਤ ਆ ਜਾਂਦੀ ਆ, ਕੋਈ ਚੱਕਰ ਨਹੀਂ ਵੈਸੇ, ਪਰ ਸਾਰਿਆਂ ਨੂੰ ਆਉਣ ਦੀ ਇੱਥੇ ਅਪੀਲ ਹੈ ਕਿ ਪਹੁੰਚੋ ਇੱਥੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਹੁਤ ਵਧੀਆ ਗੱਲ ਜੀ, ਸੰਗਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਚਲੋ ਆਉਂਦੀ ਵੀ ਬਹੁਤ ਆ ਤੇ ਹੋਰ ਵੀ ਬਾਈ ਜੀ ਸੰਗਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਦੇਖ ਸਕਦੇ ਆ ਕਿਵੇਂ ਜਿਹੜੀ ਇੱਥੇ ਸੇਵਾਵਾਂ ਚੱਲ ਰਹੀਆਂ ਜੀ। ਤੇ ਜਿਹੜੀ ਇਹ ਢਾਹ ਲੱਗੀ ਆ, ਵੀਰ ਜੀ ਇੱਕ ਮਿੰਟ, ਇੱਕ ਮਿੰਟ ਖੜ੍ਹੇ, ਫੋਟੋ ਖਿੱਚ ਲੈਂਦੇ ਆ ਪੱਤਰਕਾਰ ਨੂੰ।
ਆਓ ਜੀ, ਆਓ ਜੀ,
ਫੋਟੋ ਖਿੱਚ। ਵੇਖੋ ਜਿਹੜੀ ਜਗ੍ਹਾ ਤੋਂ।
ਲਾਓ ਜਲਦੀ ਆ, ਫੋਨ ਤੇ ਜਾ ਮੈਂ ਖੜੀ ਜਾਓ ਤੇ ਪਾਈਏ ਜਾ ਕੇ।
ਵੇਖੋ ਜੀ, ਦੇਖ, ਕਰੇਟ ਕਰੂਟ ਸਭ ਰੁੜ੍ਹਦੇ ਜਾ ਰਹੇ ਆ ਤੇ ਪਾਣੀ ਦੀ ਸਪੀਡ ਬਾਈ ਜੀ ਬਹੁਤ ਜ਼ਿਆਦਾ ਜੀ, ਤੇ ਸੰਪਰਦਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਤੇ ਬਾਕੀ ਆਜੋ, ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਜਿਹੜੀਆਂ ਸੰਗਤਾਂ ਕਿਵੇਂ ਇੱਥੇ ਸੇਵਾ ਕਰਦੀਆਂ ਜੀ। ਬਾਬਾ ਸੂਰਦਾਸ ਸਿੰਘ ਉਦਣ ਦੇ ਹੀ ਇੱਥੇ ਨਾਲ ਸੰਗਤਾਂ ਦੇ ਸਹਿਯੋਗ ਦੇ ਰਹੇ ਆ। ਬਾਬਾ ਤਰਨ ਵਾਲੇ ਬਾਬਾ ਜਗਤਾਰ ਸਿੰਘ ਜੀ, ਤਰਨਤਾਰਨ ਵਾਲੇ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦਾ ਹਾਂਜੀ ਬਹੁਤ ਜ਼ਿਆਦਾ ਸਹਿਯੋਗ ਆ ਜੀ। ਉਦਣ ਦੇ ਸੰਗਤਾਂ ਵੇਖੋ ਕੇਲਿਆਂ ਦੀ ਸੇਵਾ, ਤਾਂ ਹੋਰ ਵੀ ਫੁਲਕਿਆਂ ਦੀ, ਦਾਲ ਪਾਣੀ ਦੀ, ਸਾਰਾ ਦਿਨ ਸੇਵਾ ਬਾਈ ਜੀ ਚੱਲਦੀ ਇਹਨਾਂ ਸੰਪਰਦਾਵਾਂ ਦੀ। ਬਹੁਤ ਵੱਡਾ ਯੋਗਦਾਨ ਹੈ ਜੀ। ਤੇ ਬਾਕੀ ਇੱਥੇ ਵੇਖੋ ਪਾਣੀ ਦੀ ਸਪੀਡ ਚੈੱਕ ਕਰੋ, ਡਰ ਆਉਂਦਾ ਬਾਈ ਜੀ। ਪਾਣੀ ਦੀ ਆਵਾਜ਼ ਚੈੱਕ ਕਰੋ ਕਿੰਨੀ ਆ ਰਹੀ ਹੈ ਜੀ। ਤੇ ਜਿਹੜਾ ਕਰੇਟ ਆ ਬਾਈ ਜੀ, ਇੱਧਰ ਵਾਲੀ ਸਾਈਡ ਤੋਂ ਡਿੱਗ ਕੇ ਵੇਖੋ ਕਿੱਥੋਂ ਤੱਕ ਪਹੁੰਚ ਗਿਆ, 40 ਫੁੱਟ ਦੇ ਲਗਭਗ ਜਿਹੜਾ ਇਹ ਮਰੜਾ ਰੁੜ੍ਹ ਚੁੱਕਾ ਹੈ ਜੀ। ਤੁਹਾਨੂੰ ਲੋਕੇਸ਼ਨ ਵੀ ਬਾਈ ਜੀ ਦੱਸਦੇ ਆ ਸਾਰੀ, ਜਿੱਥੇ ਸੇਵਾ ਚੱਲ ਰਹੀ ਆ। ਆਜੋ ਨਾਲ ਦੀ ਨਾਲ ਸੰਗਤਾਂ ਦੇ ਦਰਸ਼ਨ ਬਾਈ ਜੀ ਕਰੀ ਚਲੋ, ਕਿਵੇਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ। ਤੇ ਵੇਖੋ ਜਿਹੜਾ ਕਿੰਨਾ ਟੋਟਾ ਹੈ ਬਾਈ ਜੀ ਜਮ੍ਹਾਂ ਕੀਤਾ ਜਾ ਰਿਹਾ ਸੰਗਤਾਂ ਵੱਲੋਂ। ਬਹੁਤ ਜ਼ਿਆਦਾ ਪਾਣੀ ਤੇਜ਼ ਆ ਰਿਹਾ ਤੇ ਵੇਖੋ ਜਿਹੜੇ ਵੀਰ ਸੇਵਾ ਕਰਨ ਵਾਲੇ ਆ ਬਾਈ ਜੀ ਅਲੱਗ-ਅਲੱਗ ਪਿੰਡਾਂ 'ਚੋਂ ਪਹੁੰਚ ਰਹੇ ਆ। ਵੇਖੋ ਆਪ ਹਰ ਇੱਕ ਵੀਰ ਯੋਗਦਾਨ ਪਾ ਰਿਹਾ ਹੈ। ਹੋਰ ਜੀ ਸੀਤਲ ਸਿੰਘ ਜੀ ਆਪਣਾ ਮਿੱਤਰ ਆ, ਉਹ ਵੀ ਵੇਖੋ ਕਿੰਨੀ ਵੱਡੀ ਗਿੱਦੀ ਵੇਖੋ ਤੋੜੇ ਭਰਨ ਵਾਲੇ ਯੋਧੇ ਲੱਗੇ ਹੋਏ ਆ ਜੀ, ਜਿਹੜੇ ਸੇਵਾ ਕਰਦੇ ਆ ਭਰਾ ਸਾਡੇ। ਤੇ ਇਸੇ ਤਰ੍ਹਾਂ ਰਲ ਮਿਲ ਕੇ ਬਾਈ ਜੀ ਜਿਹੜਾ ਇਹਨੂੰ ਮਰੜੇ ਨੂੰ। ਲਓ ਜੀ ਸਰਦਾਰ ਜੀ, ਸਰਦਾਰ ਜੀ ਲਓ।
ਆ ਵੀਰ ਵੀਡੀਓ ਬਣਾਉਂਦਾ ਵੀਰ।
ਹਾਂਜੀ ਬਾਬੇ, ਉਹ ਦਿਓ ਥੋੜ੍ਹੀ ਜਿਹੀ ਜਾਣਕਾਰੀ, ਕੀ ਕਹਿਣਾ ਚਾਹੁੰਦੇ ਸਰਦਾਰ ਜੀ?
ਜਾਣਕਾਰੀ ਤੇ ਵੀਰ ਵਾਹਵਾ ਸੀ, ਮੋਗੀ ਸਵੇਰ ਦੀ ਵਾਹਵਾ ਦੇ ਦਿੰਦੇ ਜਾਣਕਾਰੀ ਤੁਸੀਂ।
ਨਹੀਂ, ਹੁਣ ਦੱਸ ਦਿਓ ਮੁੱਕ, ਕਿਉਂਕਿ ਮਰੜਾ ਦੇ 40 ਫੁੱਟ ਰੋੜ੍ਹ ਗਿਆ ਤੇ ਜਾਣਕਾਰੀ ਕਿਵੇਂ ਮੁੱਕ ਜਾਂਦੇ?
ਵੀਰ ਮੇਰੇ ਨਾਲੋਂ ਜ਼ਿਆਦਾ ਜਾਣਕਾਰੀ ਤੇ ਤੈਨੂੰ ਆ, ਤੂੰ ਮਖੌਲ ਕਰਦਾ ਸਾਨੂੰ।
ਨਹੀਂ, ਠੀਕ ਆ ਜੀ।
ਚਲੋ ਜੀ, ਚਲੋ ਜੀ।
ਤੇ ਯੋਧੇ ਵੇਖੋ ਸੇਵਾ 'ਚ ਲੱਗੇ ਹੋਏ ਆ ਭਰਾ ਸਾਡੇ। ਤੇ ਕਰਾਂ ਨਹੀਂ ਰੀਸਾਂ ਇਹਨਾਂ ਮਾਝੇ ਦੇ ਮਝੇਲਾਂ ਦੀਆਂ, ਨਹੀਂ ਰੀਸਾਂ ਮਾਝੇ ਦੇ ਮਝੇਲਾਂ ਦੀਆਂ। ਵੇਖੋ ਕਿਤੇ ਵੀ ਦੁੱਖ ਸੁੱਖ ਦੇ ਸਮੇਂ ਬਾਕੀ ਮਾਲਵੇ ਵਾਲੇ ਵੀਰਾਂ ਦਾ ਵੀ ਬਹੁਤ ਸਹਿਯੋਗ ਆ, ਜਿਹੜੇ ਸੇਵਾ ਲੈ ਕੇ ਆ ਰਹੇ ਆ। ਮਾਝੇ ਅਟਾਰੀ ਵਾਲੇ, ਵਾਹ ਵੀ ਵਾਹ, ਬਾਰਡਰ ਏਰੀਆ।
ਟਾਰੀ ਵਾਲੇ।
ਅਟਾਰੀ ਵਾਲੇ ਬਾਈ ਜੀ ਗੱਲ ਕਰੀਏ ਤਾਂ ਬਾਰਡਰ ਏਰੀਆ ਪੈ ਜਾਂਦਾ ਜੀ। ਤੇ ਸਾਰੇ ਵੀਰ ਵੇਖੋ ਬੜਾ ਸਹਿਯੋਗ ਦੇ ਰਹੇ ਆ ਤੁਹਾਨੂੰ। ਹੋਰ ਜੀ ਮੈਂਬਰ ਸਾਹਿਬ, ਤੇ ਆਜੋ ਨਾਲ ਦੀ ਨਾਲ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਈ ਚੱਲੀਏ। ਇੱਧਰ ਵੀਰ ਜਿਹੜੇ ਭਰ ਰਹੇ ਆ ਆਪਾਂ।
ਲੈ ਲੈ ਕੇਲੇ।
ਹਾਂਜੀ ਹਾਂਜੀ, ਲੈ ਲੈ ਬਾਬਾ ਜੀ। ਮੁੰਡੇ ਵੇਖੋ।
ਗੱਲ ਸੁਣੀ ਆ, ਉਹ ਬਜ਼ੁਰਗਾਂ ਦੀ ਬਣਾ, ਪਾਕਿਸਤਾਨੋਂ ਆਏ ਰੁੜ੍ਹ ਕੇ।
ਬਾਵੇ ਬਾਪੂ ਦਿਸ ਰਿਹਾ ਜੀ। ਨੌਜਵਾਨ ਗੱਭਰੂ ਮੁੰਡੇ ਹਾਸਾ ਮਜ਼ਾਕ ਕਰ ਲੈਂਦੇ ਆ। ਵੇਖੋ ਇੱਧਰ ਜਿਹੜੇ ਵੀਰ ਸੇਵਾਵਾਂ ਨਿਭਾ ਰਹੇ ਜੀ, ਵੇਖੋ ਬੜਾ ਯੋਗਦਾਨ ਹੈ ਜੀ। ਤੇ ਬਿਲਕੁਲ ਟਾਹਲੀਆਂ ਦੇ ਨੇੜੇ ਲੋਕੇਸ਼ਨ ਦੱਸ ਦਈਏ ਭਰਾਵਾਂ ਨੂੰ, ਜਿਹੜਾ ਜੰਗਲਾਤ ਮਹਿਕਮਾ ਬਾਈ ਜੀ ਬਿਲਕੁਲ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਿੱਥੇ ਚੱਲ ਰਿਹਾ ਜੀ। ਤੇ ਆਜੋ ਨਾਲ ਦੀ ਨਾਲ, ਆਹ ਵੇਖੋ ਕਿਵੇਂ ਕਰਾਂ ਨੌਜਵਾਨ ਗੱਭਰੂ ਯੋਧੇ ਵੇਖੋ ਫਤਿਹ ਬੁਲਾ ਰਹੇ ਆ ਜੀ ਤੇ ਸੇਵਾ ਕਰਨ ਲਈ ਪਹੁੰਚ ਰਹੇ ਆ। ਬੜਾ ਯੋਗਦਾਨ ਆ, ਵੇਖੋ ਕਿੰਨੀ ਸਪੀਡ ਆ। ਮਾਵੇ ਵਾਲੇ ਯੋਧੇ ਵੇਖੋ, ਵਾਹ ਜੀ ਵਾਹ, ਪਿੰਡ ਮਾਵੇ ਵਿਕਦੀ ਫੀਮ, ਦੱਸਾਂ ਇੱਕ ਸਕੀਮ।
ਬਾਈ ਜੀ, ਇੱਧਰ ਸਾਡੇ ਮੈਂਬਰ ਸਾਹਿਬ ਵੀ ਖੜੇ ਹੋਏ ਆ ਜੀ। ਮੈਂਬਰ ਸਾਹਿਬ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ।
ਫਤਿਹ।
ਬਾਬਾ ਜੀ, ਦਿਓ ਜਾਣਕਾਰੀ, ਜਿਹੜਾ ਮਰੜਾ ਵੇਖੋ ਰੁੜਦਾ ਜਾ ਰਿਹਾ ਤੇ ਕਿੰਨਾ ਜਿਹੜਾ ਇਹ ਰੁੜ ਚੁੱਕਾ ਹੈ ਜੀ, ਤੇ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਆ, ਅਪੀਲ ਜੀ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਕੱਲ ਤੋਂ ਜਿਹੜਾ ਇਹ ਮਰੜਾ ਲੱਗਾ ਵਾ, ਚਲੋ ਬਹੁਤ ਮਜ਼ਬੂਤ ਸੀ ਵੈਸੇ ਤੇ, ਪਰ ਇਹ ਆ ਵੀ ਕੱਲ ਤੋਂ ਇਹਨੂੰ ਢਾਹ ਜਿਹੜੀ ਆ ਲੱਗੀ ਆ ਤੇ ਥੋੜਾ ਥੋੜਾ ਕਰਕੇ ਡਿੱਗ ਰਿਹਾ। ਅੱਜ ਇਹਨੂੰ ਮਾਰ ਥੋੜੀ ਜਿਹੀ ਪਾਣੀ ਦੀ ਜ਼ਿਆਦੀ, ਕਿਉਂ ਪਾਣੀ ਦੀ ਸੱਟ ਇੱਥੇ ਬਹੁਤ ਜ਼ਿਆਦੀ ਵੱਧ ਚੁੱਕੀ ਹੈ। ਲਗਭਗ 50 ਫੁੱਟ ਜਿਹੜਾ ਮਰੜਾ ਇਹ ਢਹਿ ਕੇ ਪਿੱਛੇ ਆ ਚੁੱਕਾ ਵਾ। ਤੇ ਜੇ ਇਸ ਤੋਂ ਵੱਧ ਢਹਿੰਦਾ ਤੇ ਉਦੋਂ ਬਾਅਦ ਜਿਹੜੀ ਬੰਨ ਨੂੰ ਮਾਰ ਜਿਹੜੀ ਜ਼ਿਆਦੀ ਵਧੂਗੀ। ਇੱਧਰ ਪਿੱਛੇ ਵਿਖਾ ਦਿਓ, ਆ ਮਗਰ ਵੀ ਸੱਟ ਜਿਹੜੀ ਆ ਇੱਧਰੋਂ ਘੁੰਮ ਕੇ ਹੁਣ ਐ ਨੂੰ ਹੋ ਗਈ ਆ, ਬੰਨ ਨਾਲ ਨੂੰ, ਬੰਨ ਨਾਲ ਦੀ ਸਾਈਡ ਨੂੰ ਹੋ ਗਈ ਆ।
ਬੰਨ ਵਾਲੀ ਸਾਈਡ ਨੂੰ। ਬਿਲਕੁਲ ਜੀ।
ਇਹੋ ਹੀ ਬੇਨਤੀ ਕਰਦੇ ਆ ਵੀ ਇੱਥੇ ਵੱਧ ਤੋਂ ਵੱਧ ਪ੍ਰਸ਼ਾਸਨ ਜਾਂ ਸਾਰੇ ਇਸ ਚੀਜ਼ ਤੇ ਧਿਆਨ ਦੇਣ, ਕਿਉਂ ਪਾਣੀ ਅਜੇ ਲੰਮਾ ਚੱਲਣ ਵਾਲਾ।
ਬਿਲਕੁਲ ਜੀ।
ਇਹ ਤੇ ਹੈ ਹੀ ਨਹੀਂ ਵੀ ਇਹਨੇ ਸਵੇਰੇ ਬੰਦ ਹੋ ਜਾਣਾ। ਤੇ ਬੇਨਤੀ ਆ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ ਤੇ ਇਹਨੂੰ ਆਪਾਂ ਬਚਾਈਏ, ਤਗੜੇ ਹੋ ਕੇ। ਚਲੋ ਅੰਦਰ ਜਿਹੜੀ ਮਾਰ ਪਈ ਉਹ ਤੇ ਪਈ ਆ, ਪਰ ਜੇ ਬਾਹਰ ਵੀ ਕੋਈ ਮਾਰ ਪੈਂਦੀ ਆ ਤੇ ਉਹ ਸੰਭਾਲਣੀ ਜਿਹੜੀ ਔਖੀ ਹੋ ਜਾਣੀ।
ਔਖੀ ਹੋ ਜਾਂਦੀ ਹੈ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਮੈਂਬਰ ਸਾਹਿਬ ਵੀ ਉਦੋਂ ਦੇ ਡਟੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਫਤਿਹ।
ਬੇਨਤੀ ਇਹ ਆ ਵੀ ਹਰੀਕੇ ਤੋਂ ਲੈ ਕੇ ਤੇ ਕੋਟ ਬੁੱਢੇ ਤੱਕ, ਜਿੱਥੋਂ ਤੱਕ ਆਪਾਂ ਜਾਣਕਾਰੀ ਹੈ, ਜੇ ਇਸ ਵਕਤ ਸਭ ਤੋਂ ਵੱਧ ਨੁਕਸਾਨਦਾਇਕ ਜਗ੍ਹਾ ਹੈ ਤੇ ਉਹ ਹੈ ਜਿੱਥੇ ਹੁਣ ਖੜੇ ਇੱਥੇ ਹੈ, ਕਿਉਂਕਿ ਮਰੜਾ ਅਗਲੇ ਬੰਨਿਓਂ ਜਿਵੇਂ ਦੱਸਿਆ 50-60 ਫੁੱਟ ਟੁੱਟ ਗਿਆ। ਜੇ ਇਹਦੋਂ ਵੱਧ ਟੁੱਟਦਾ ਹੈ ਤੇ ਬਹੁਤ ਵੱਡਾ ਨੁਕਸਾਨ ਹੋਵੇਗਾ। ਜਿਹੜਾ ਇਹਨੂੰ ਪਿੱਛੇ ਨਹੀਂ, ਪਿਛਲੇ ਸਾਲ ਵੀ ਇਹਦੇ ਥੱਲੇ ਅੱਧਾ ਕਿਲੋਮੀਟਰ ਜਾ ਕੇ ਬੰਨ੍ਹ ਟੁੱਟਾ ਹੈ। ਐਤਕੀ ਨਵੇਂ ਸਪਰ ਬੱਝੇ ਸੀ, ਪਰ ਇਹਨਾਂ ਦੀ ਬਦੌਲਤ ਕਾਫੀ ਪਾਣੀ ਪਿੱਛੇ ਚੱਲ ਰਿਹਾ ਸੀ, ਪਰ ਹੁਣ ਇਹ ਮਰੜਾ ਜਿਹੜਾ ਬੜਾ ਜ਼ੋਰ ਨਾਲ ਲਗਾਤਾਰ ਟੁੱਟ ਰਿਹਾ ਹੈ। ਬਾਕੀ ਹੋਰ ਕਿਤੇ ਕੋਈ ਖਤਰਾ ਨਹੀਂਗਾ ਜਿੰਨਾ ਇੱਥੇ ਜ਼ਿਆਦਾ ਖਤਰਾ ਹੈ। ਇਸ ਲਈ ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਵੱਧ ਤੋਂ ਵੱਧ ਇੱਥੇ ਮਤਲਬ ਕਿ ਆਪਦਾ ਕੰਮ ਜਿਹੜਾ ਉਹ ਆ ਕੇ ਕਰਨ। ਤੇ ਮੈਂ ਅੱਗੇ ਪੁੱਛ ਚੁੱਕਿਆ ਐਕਸੀਅਨ ਤੇ ਜੇਈ ਨੂੰ, ਉਹ ਦੋਵੇਂ ਇੱਥੇ ਨਹੀਂਗੇ।
ਅੱਛਾ ਜੀ।
ਨਾ ਐਕਸੀਅਨ ਇੱਥੇ ਮੌਜੂਦ ਆ, ਨਾ ਜੇਈ ਹੈ।
ਬਿਲਕੁਲ ਜੀ।
ਜੇਈ ਜਿਹੜਾ ਉਹ ਜਿੱਥੇ ਸੇਫ ਜਗ੍ਹਾ ਤੇ 10 ਦਿਨ ਤੋਂ ਕੰਮ ਚੱਲ ਰਿਹਾ, ਉੱਥੇ ਬੈਠਾ ਜਾ ਕੇ।
ਬਿਲਕੁਲ।
ਹਾਲਾਂਕਿ ਲੋੜ ਜਿਹੜੀ ਪ੍ਰਸ਼ਾਸਨ ਦੀ ਇੱਥੇ ਹੈ।
ਬਿਲਕੁਲ ਜੀ।
ਬਹੁਤ ਜ਼ਿਆਦਾ ਨੁਕਸਾਨ
ਬਿਲਕੁਲ ਜੀ, ਬਿਲਕੁਲ।
ਇਸ ਚੀਜ਼ ਦਾ ਨੁਕਸਾਨ ਜਿਹੜਾ ਉਹ ਇੱਥੇ ਜ਼ਿਆਦਾ ਹੋ ਸਕਦਾ। ਸੰਗਤ ਲੱਗੀ ਹੈ, ਸੰਗਤ ਦਾ ਧੰਨਵਾਦ ਹੈ, ਸੰਗਤ ਬਹੁਤ ਜ਼ੋਰ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਜੀ ਫਤਿਹ। ਤੇ ਬਾਕੀ ਪ੍ਰਧਾਨ ਸਾਹਿਬ ਵੀ ਪਹੁੰਚ ਗਏ। ਆਵੇ ਚੱਲੇ, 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 ਆ ਗਿਆ, ਆ ਗਿਆ। ਵੇਖੋ, ਚਲੀਏ, ਆ ਇੱਕ ਮਿੰਟ ਪ੍ਰਧਾਨ ਸਾਹਿਬ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਪਹੁੰਚਿਆ ਜੀ ਇੱਥੇ, ਦੇਖ ਰਹੇ ਆ ਜੀ ਕੀ ਹਾਲਾਤ ਬਣੇ ਪਏ, ਕਿੰਨਾ ਜਿਹੜਾ ਪਾਣੀ ਵਧ ਰਿਹਾ। ਪ੍ਰਧਾਨ ਸਾਹਿਬ ਜੀ, ਦਿਓ ਥੋੜੀ ਜਿਹੀ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸਲ ਦੇ ਵਿੱਚ ਵੀ ਸੰਗਤਾਂ ਦੀ ਮੈਂ ਤਾਂ ਕਹਿੰਦਾ ਅਪੀਲ ਕੀ, ਇਹਨਾਂ ਨੂੰ ਤਾਂ ਮੈਂ ਸਲੂਟ ਕਰਦਾ ਵਾਂ।
ਬਿਲਕੁਲ ਜੀ।
ਕਿਉਂਕਿ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਪਿਛਲੇ 18, 15, 18 ਦਿਨਾਂ ਤੋਂ ਇਹਨਾਂ ਦੀ ਮਿਹਨਤ ਦਾ ਸਿਰ ਸਦਕਾ ਹੀ ਮੈਂ ਕਹਿੰਦਾ ਵੀ ਰੱਬ ਜਿਹੜਾ ਰੱਬ ਨੂੰ ਮਿਲੇ ਨਹੀਂਗੇ, ਪਰ 15 18 ਦਿਨਾਂ ਤੋਂ ਤੁਰਦਾ ਫਿਰਦਾ ਰੱਬ ਜਿਹੜਾ ਵੇਖ ਰਹੇ ਹਾਂ, ਇਹ ਰੱਬ ਰੂਪ ਨੇ।
ਜੀ, ਬਿਲਕੁਲ,
ਜਿਹੜੇ ਸੰਤ ਮਹਾਂਪੁਰਸ਼ ਸੇਵਾਵਾਂ ਕਰ ਰਹੇ ਆ ਜਾਂ ਸੰਗਤਾਂ ਸੇਵਾਵਾਂ ਕਰ ਰਹੀਆਂ, ਜਿਹੜੇ ਲੰਗਰ ਲੈ ਕੇ ਆ ਰਹੇ ਆ, ਜਿਹੜੇ ਤੂੜੀ ਦਾਣਾ ਲੈ ਕੇ ਆ ਰਹੇ ਆ, ਪੱਠੇ ਲੈ ਕੇ ਆ ਰਹੇ ਆ, ਉਹਨਾਂ ਦੇ ਅਫਰੀਨ। ਪਰ ਇੱਕ ਅਪੀਲ ਤੁਹਾਡੇ ਮਾਧਿਅਮ ਕਰੂੰਗਾ ਵੀ ਜਿਹੜੇ ਵੀਰ ਸਹਾਇਤਾ ਲੈਂਦੇ ਆ, ਲੋੜਵੰਦ ਸਹਾਇਤਾ ਲਿਓ ਜੇ, ਜਿਹਨੂੰ ਨਹੀਂ ਲੋੜ। ਇਹ ਚੀਜ਼ਾਂ ਜਿਹੜੀਆਂ ਸੰਗਤ ਲਈ ਲੋੜਵੰਦਾਂ ਲਈ ਆਈਆਂ ਵਾ, ਜੇ ਕੋਈ ਬੇਲੋੜਾ ਲੈ ਗਿਆ ਤਾਂ ਉਹਦੇ ਵਾਸਤੇ ਵੀਰੋ ਮੇਰੀ ਅਪੀਲ ਜੇ, ਤੁਸੀਂ ਭਾਵੇਂ ਜੋ ਮਰਜ਼ੀ ਵੀਰੋ ਕਿਹੋ, ਉਹ ਜ਼ਹਿਰ ਬਣਨਾ ਜੇ, ਤੇ ਜ਼ਹਿਰ ਖਾਣਾ ਬਹੁਤ ਮਾੜਾ ਹੁੰਦਾ ਵਾ। ਉਹ ਚੀਜ਼ ਨੂੰ ਘਰ 'ਚ ਨਾ ਰੱਖਿਓ ਜੇ, ਲੋੜਵੰਦ ਵਾਸਤੇ ਚੀਜ਼ ਜਾਵੇ। ਜਿਹੜਾ ਵਿਚਾਰਾ ਡੁੱਬ ਕੇ ਬੈਠਾ ਵਾ, ਜਿਹੜੇ ਵਿਚਾਰੇ ਦੇ ਨਾ ਤੂੜੀ ਰਹੀ, ਨਾ ਪੱਠੇ ਰਹੇ, ਨਾ ਦਾਣਾ ਰਿਹਾ, ਨਾ ਘਰ ਰਿਹਾ, ਉਹਦੇ ਵਾਸਤੇ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਅੰਮ੍ਰਿਤਮਈ ਆ। ਜਿਹੜੀਆਂ ਸੰਗਤਾਂ ਲੈ ਕੇ ਆਉਂਦੀਆਂ ਪੂਰੇ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਵੀ ਸਲੂਟ, ਤੇ ਜਿਹੜੇ ਯੋਧੇ ਦੂਰੋਂ ਦੂਰੋਂ ਆਣ ਕੇ ਤੇ ਸੇਵਾਵਾਂ ਕਰ ਰਹੇ ਆ, ਉਹਨਾਂ ਨੂੰ ਸਲੂਟ। ਇਹ ਸੰਕਟ ਦੀ ਘੜੀ ਦਾ, ਇਹ ਸੰਕਟ ਦੀ ਘੜੀ ਦੇ ਵਿੱਚੋਂ ਆਪਾਂ ਸਾਰਿਆਂ ਰਲ ਮਿਲ ਕੇ ਉੱਭਰ ਜਾਣਾ ਵਾ। ਇਹ ਤੋਂ ਬਾਅਦ 20 ਦਿਨਾਂ ਤੋਂ ਬਾਅਦ ਜਿਹੜੀ ਤੁਹਾਡੀ ਸੇਵਾ ਲੱਗਣੀ ਚਾਹੀਦੀ ਆ, ਯੋਧਿਓ ਜਿਹੜੇ ਤੁਸੀਂ ਸੇਵਾਵਾਂ ਕਰ ਰਹੇ ਜੀ, ਉਹ ਸੇਵਾ ਨੂੰ ਤਨਦੇਹੀ ਨਾਲ ਨਿਭਾ ਕੇ ਨਾ, ਤੇ ਆਪਾਂ ਦਰਿਆ ਦੇ ਵਿੱਚੋਂ ਰੇਤਾ ਮੱਛੀ ਦਾ ਹੱਕ ਵੀ ਤੁਸੀਂ ਲੈ ਲਿਓ, ਇਹਨੂੰ ਨਹਿਰੀ ਰੂਪ ਦੇਣ ਦੇ ਵਿੱਚ ਵੀ ਕਾਮਯਾਬ ਹੋਵਾਂਗੇ। ਗਾਂਹ ਤੋਂ ਫਲੱਡ ਆਉਣ ਨਾ, ਜੇ ਆਉਣ ਤੇ ਆਪਣੇ ਥਾਂ ਥਾਂ ਨਿਕਲ ਜਾਣ, ਇਹੋ ਜਿਹਾ ਬੰਦੋਬਸਤ ਜਿਹੜਾ ਉਹ ਕਰਵਾਵਾਂਗੇ, ਪਰ ਤੁਹਾਡੇ ਵੱਡੇ ਸਹਿਯੋਗ ਤੋਂ ਬਗੈਰ ਹੋਣਾ ਨਹੀਂ। ਆਓ ਇੱਕ ਹੋਈਏ ਤੇ ਏਕੇ ਦੇ ਨਾਲ ਆਪਾਂ ਇਸ ਸੰਕਟ ਤੋਂ ਉੱਭਰ ਜਾਂਗੇ। ਧੰਨਵਾਦ।
ਵਾਹ ਜੀ ਵਾਹ, ਬੜੀ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ ਪ੍ਰਧਾਨ ਸਾਹਿਬ ਜਾਣਕਾਰੀ ਦਿੰਦੇ ਹੋਏ ਬੜੇ ਸੂਬਾ ਆਗੂ ਨੇ ਤੇ ਬੜੇ ਜ਼ਿੰਮੇਵਾਰੀਆਂ ਨੇ ਇਹਨਾਂ ਦੇ ਸਿਰ ਤੇ ਜੀ, ਤੇ ਸਾਰੀ ਜਾਣਕਾਰੀ ਬੜੇ ਵਧੀਆ ਤਰੀਕੇ ਨਾਲ ਦਿੱਤੀ ਆ ਵੀ ਉਹਨਾਂ ਬੰਦਿਆਂ ਨੂੰ ਜ਼ਹਿਰ ਦੇ ਜਿਹੜੇ ਬੰਦੇ ਨਹੀਂ ਕੁਛ ਡੁੱਬਾ ਜਾਂ ਐਵੇਂ ਬਾਈ ਜੀ। ਬਾਕੀ ਦੇਖੀ ਚਲੋ ਸੰਗਤਾਂ ਜਿਹੜੀਆਂ ਸੇਵਾ ਕਰਨ ਵਾਸਤੇ ਪਹੁੰਚੇ।
ਚਾਚਾ ਐ ਕਰੀ ਜਾਂਦਾ ਸੀ। ਪਰਸੋਂ ਦੇ ਸਾਡਾ ਵੀਰ ਪਰਸੋਂ ਦਾ ਇੱਥੇ ਆ।
ਅੱਛਾ ਭਾਈ, ਪਰ
ਆ ਕੀ ਹੋਇਆ? ਪਰਸੋਂ ਦੇ ਆਏ ਅਸੀਂ, ਚੌਲ ਖਾਣ ਡਏ ਆ,
ਚੌਲ ਬੜੇ ਖਾਦੇ ਨੇ ਪਰ।
ਬਿਲਕੁਲ ਸੇਵਾ ਵੀ ਕਰਨੀ ਚਾਹੀਦੀ
ਸੇਵਾ ਵਾਧੂ।
ਨਾ ਇਹ ਨਹੀਂ ਕਰਦਾ,
ਉਹਨਾਂ ਬੰਦਿਆਂ ਨੂੰ। ਖੋਲਾ ਚ ਵਿੱਚ ਜਿਹੜੇ ਚੌਲ ਖਾਣ ਚੋਂ ਮਰਜ਼ੀ ਕਾ ਜਿਹੜੇ ਨਹੀਂ ਕਰਦਾ ਕੱਖ,
ਇਹ ਨਹੀਂ ਕਰਦਾ ਕੱਖ ਵੀ।
ਓ
ਖਤਮ ਕਹਾਣੀ ਹੈ ਜੀ।
ਕੋਈ ਕਦਮ ਕਹਾਣੀ।
ਖਤਮ ਕਹਾਣੀ, ਖਤਮ।
ਕਿਹੜਾ ਪਿੰਡ ਕਿਹੜਾ?
ਪਿੰਡ ਆਹੋ ਆ ਗਏ,
ਦੋ ਕੀ ਉਸਕੇ ਚਾਹ ਪੀ ਗਿਆ ਅੱਗੇ,
ਅੱਛਾ, ਉਹ ਖਲੋ ਜਾ ਭਾ।
ਆਹੋ ਪਿੰਡ
ਦੋ ਕੀ ਉਸਕੇ ਚਾਹ ਪੀ ਗਿਆ।
ਓਏ ਆ ਜਾ, ਕੇਲਾ ਲੈਣਾ ਉਰੇ ਜੋੜਿਆ, ਉਰਾ ਆ, ਲੈ ਦਿੰਨੇ ਆ। ਉਹ ਅਗਲੇ ਨੂੰ ਫੜ, ਇਹਨੂੰ ਕੀ ਆਖਣਾ, ਕੇਲਾ ਦਾ ਜਿਹੜਾ ਚੰਗਾ ਸੰਦ।
ਬੜੇ ਜ਼ਿਆਦਾ ਵੇਖੋ ਕਰਾਂ ਸ਼ੇਅਰ ਕਰੀ ਚਲਾ। ਵੇਖੋ ਸਾਡੇ ਸੈਦੋ ਪਿੰਡ ਵਾਲੇ ਭਾ ਵੀ ਸੇਵਾ ਕਰ ਰਹੇ ਭਰਾ, ਆਪੋ ਆਪਣਾ ਯੋਗਦਾਨ ਹਰ ਇੱਕ ਹੀ ਪਾ ਰਿਹਾ ਹੈ ਜੀ। ਤੇ ਸ਼ੇਅਰ ਕਰੀ ਚੱਲੋ ਵੀਡੀਓ ਵੱਧ ਤੋਂ ਵੱਧ ਬਾਈ ਜੀ। ਬਾਕੀ ਇਧਰ ਮੈਂਬਰ ਸਾਹਿਬ ਵੀ ਪਹੁੰਚ ਚੁੱਕਿਆ ਜੀ, ਚੇਅਰਮੈਨ ਸਾਹਿਬ ਬਲਵੀਰ ਸਿੰਘ।
ਤੇ ਸਾਡਾ ਵੀਰ ਸੇਵਕ ਸਿੰਘ ਜੀ, ਮੈਂਬਰ ਸਾਹਿਬ, ਸਾਰੇ ਭਰਾ, ਦਿਲਬਾਗ ਸਿੰਘ ਪ੍ਰਧਾਨ ਸਾਹਿਬ, ਸਾਰੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ। ਤੇ ਵੇਖੋ ਜਿਹੜੀ ਜਗ੍ਹਾ ਤੇ ਢਾਹ ਲੱਗੀ ਆ ਤੇ ਪਾਣੀ ਵੇਖੋ ਜਿਹੜਾ ਕਿੰਨੀਆਂ ਸਪੀਡਾਂ ਨਾਲ ਜਿੱਥੇ ਜਾ ਰਿਹਾ, ਉੱਥੇ ਬਾਈ ਜੀ ਖੜੇ ਹੋਏ ਤੇ ਹਰ ਇੱਕ ਨਜ਼ਰ ਰੱਖੀ ਜਾ ਰਹੀ ਆ, ਕੰਮ ਦੀ ਦੇਖਭਾਲ ਕੀਤੀ ਜਾ ਰਹੀ ਆ, ਕੀ ਜ਼ਰੂਰਤ ਆ, ਕੀ ਗੱਲਬਾਤ ਆ। ਬਾਕੀ ਇੱਧਰ ਚਾਹ ਪਾਣੀ ਦਾ ਸਾਰਾ ਦਿਨ ਲੰਗਰ ਟੁੱਟ ਵਰਤਦੇ ਆ। ਤੇ ਭਰਾ ਸਾਡੇ ਵੀਰ ਵੇਖੋ ਟਰਾਲੇ ਭਰ ਭਰ ਕੇ ਬੱਤੀਆਂ ਬਾਈ ਜੀ ਲਾਈਆਂ ਤੇ ਕਿਵੇਂ ਚੱਲ ਰਿਹਾ ਜੀ। ਤੇ ਸ਼ੇਅਰ ਕਰੀ ਚਲੋ ਵੀਡੀਓ ਵੱਧ ਤੋਂ ਵੱਧ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਡਾਕਟਰ ਸਾਹਿਬ ਵੀ ਉਦਣ ਦੀ ਸੇਵਾ ਕਰ ਰਹੇ ਆ।
ਹਾਂਜੀ ਹਾਂਜੀ, ਸੇਵਾ ਚੱਲ ਰਹੀ ਆ, ਬਹੁਤ ਵਧੀਆ।